ਜੁੱਤੀਆਂ ਖਾਊਂ, ਇਹ ਤੋਂ ਖਾਊਂ, ਪਬਲਕ ਤੋਂ ਖਾਊਂ।
ਨਾ ਨਾ।
ਅਰੇ ਤੂੰ ਰਾਜੂ ਫੁੱਦੂ ਸੌਦੇ ਗਰੰਟੀ ਲੈਂਦਾ ਜੀ, ਇੰਨੇ ਰੁਪਈਏ ਲਊਂਗਾ। ਕਿਉਂ ਵੀ ਗੱਲਾਂ ਕਰ ਸੱਚੀਆਂ।
ਇਹਦੀ ਪੱਠ ਦੀ ਆ ਯਾਰ, ਬੱਕਰੇ ਬਣੀ। ਕਿਹੜੇ ਹਿਸਾਬ ਤੇ ਸੂਈ ਆ ਬੱਕਰੀ ਲੈਵਾਂਗੇ, ਤੈਨੂੰ ਤਾਂ ਪਤਾ ਹੋਊ ਕਾਫੀ ਟਾਈਮ।
ਸੂਈ ਹੋਈ ਹੈਗੀ ਜ਼ਰੂਰ ਜੀ। ਤੂੰ ਇਹ ਟੋਬੇ ਚੋਂ ਇੱਟੇ ਕੱਢਦੇ ਕਹਦੇ ਫੰਡਰ ਹੈ ਬਈ।
ਕਰਦੇ ਹਾਂ, ਸਹੀ ਗੱਲ ਹੈ।
ਮੈਂ ਸਮਰਾ ਕੇ ਲੈ ਕੇ ਆਇਆ
ਤੂੰ ਸਮਰਾ ਕੇ ਲੈ, ਤੂੰ ਫੰਡਰ ਕਰਕੇ ਦੇ ਦੇ, ਸੂਵੇ ਨਾ ਸੂਵੇ ਉਹਦੀ ਮਰਜ਼ੀ ਰਹੇਗੀ।
ਹਾਂ,
ਉਹ ਤਾਂ ਕਿਸਮਤ ਅਗਲੇ ਦੀ ਆ ਯਾਰ, ਤੂੰ ਕਹਿੰਦੇ ਵੀ ਫੰਡਰ ਹੈ।
ਠੀਕ ਹੈ ਕਿ ਨਹੀਂ? ਉਹ ਦੇਖ ਲੂ ਕਿਸਮਤ ਉਹਦੀ ਹੈ, ਤੈਨੂੰ ਕੀ ਡਰ ਹੈ?
ਜੇ ਸੂਪੀ ਹਨਾ।
ਯਾਰ 2-3 ਮਹੀਨੇ ਦੀ ਹੈਗੀ ਆ, ਤੂੰ ਚੈੱਕ ਕਰਾ ਲੈ ਉਹਦਾ, ਅਲਟਰਾਸਾਊਂਡ ਕਰਾ ਲੈ ਹੋ ਜਾਂਦੀ।
ਨਹੀਂ ਨਹੀਂ, ਆ ਗੱਲ ਇਹ ਕਰੋ ਨਾ, ਜਾਂ ਕਦੇ ਗੱਭਣ ਜ਼ਰੂਰ ਹੈ ਵੀ ਤੁਸੀਂ ਕਿਰਾ ਫੰਡਰ ਕਰਕੇ ਲੈ ਜਾਓ, 2 ਮਹੀਨੇ ਦੇਖ ਲਿਓ ਉਹਨੂੰ ਮਹੀਨਾ। ਗੱਲ ਤੂੰ ਵੀ ਸਹੀ ਦੇਖੋ ਨਾ।
ਅੱਲਾ ਇੱਧਰ ਆ ਯਾਰ, ਆ ਵੇਖ ਬੱਕਰੀ।
ਕੀ ਹਾਲ ਆ?
ਵਧੀਆ ਜੀ, ਆਪ ਸੁਣਾਓ, ਠੀਕ ਹੋ?
ਜਾਂ ਬਾਈਆਂ 2 ਮਹੀਨੇ ਦੇ ਗੱਭਣ।
ਇਹ ਲੜਾ ਦਿਖਾਲਾ ਪੱਚੀ ਦੇ ਆਪਣੀ।
ਤੂੰ ਇੱਕ ਮਹੀਨਾ ਹੋਰ ਦੇਖ ਲਈ ਬਾਈ ਯਾਰ, ਗੱਲ ਸੁਣ ਲੈ ਇਹਦੀ ਇਹਨੂੰ ਕੀ ਆਖਣਾ ਆਪਾਂ। ਆਹ 2 ਮਹੀਨੇ ਦੀ ਦੱਸੀ ਜਾਂਦਾ ਆਪਾਂ ਨੂੰ, ਆਪਾਂ ਇਹਨੂੰ ਇੱਕ ਮਹੀਨਾ ਹੋਰ ਦੇਖਣਾ, 3 ਮਹੀਨਿਆਂ ਨੂੰ ਪਤਾ ਲੱਗ ਜਾਂਦਾ, ਠੀਕ ਹੈ ਕਿ ਨਹੀਂ?
ਨਹੀਂ, ਮੈਂ ਨਹੀਂ ਗਰੰਟੀ ਲੈਂਦਾ ਜੀ।
ਨਾ ਫੰਡਰ ਕਰਕੇ ਦਿੰਦੇ ਆ ਕਿ ਗਰੰਟੀ ਕਾਹਦੀ ਤੇਰੀ, ਗਰੰਟੀ ਕਾਹਦੀ ਹੈ?
ਇਹ ਫੰਡਰ ਕਰਕੇ ਦੇਵੇ, ਉਹ ਫੰਡਰ ਕਰਕੇ ਲਵੇ।
ਹਾਂ, ਫੰਡਰ ਕਰਕੇ ਦੇਵੇ, ਆ ਫੰਡਰ।
ਮੈਂ 200 ਰੁਪਏ ਪਿੱਛੇ ਇਹ ਤੋਂ ਜੁੱਤੀਆਂ ਖਾਊਂ, ਇਹ ਤੋਂ ਖਾਊਂ, ਪਬਲਕ ਤੋਂ ਖਾਊਂ।
ਹਾਂ, ਫੰਡਰ ਕਰਕੇ ਦਿੰਦਾ। ਹਾਂ, ਨਾ ਨਾ।
ਅਰੇ ਤੂੰ ਰਾਜੂ ਫੁੱਦੂ ਸੌਦੇ ਕਰਾਉਂਦਾ ਹੈ।
ਹਾਂ, ਫੰਡਰ ਕਰਕੇ ਲੈ ਤੂੰ।
ਮੈਂ ਨਹੀਂ ਇਹ ਕੰਮ ਕਰਦਾ। ਤੂੰ ਛੋਟੇ ਵੀਰ ਐ ਕਹਿੰਦੇ ਜ਼ੀਰੋ ਫੰਡਰ ਆ ਬਈ, ਲੈਣ ਵਾਲਾ ਤੇਰੀ ਤਾਂ ਮੋਟੀ ਆ, ਕਿਹੜਾ ਵਿਕਣੋਂ ਰਹਿੰਦੀ ਆ, ਤਾਂ ਦੀਵਾਲੀ ਵੀ ਮਨਾ ਦੂਗੀ।
ਹਾਂ, ਸਹੀ ਗੱਲ ਹੈ, ਫੰਡਰ ਕਰਕੇ ਦੇ।
ਕਿਉਂ ਮਾਸ ਚ ਘੱਟ ਆ ਇਹ? ਤੂੰ ਲੰਬਾ ਦਿਮਾਗ ਲੜਾ। ਤੂੰ ਕਹਿੰਦਾ ਜ਼ੀਰੋ ਫੰਡਰ ਆ ਬਈ, ਲੈਣੀ ਆ ਲੈ, ਨਹੀਂ ਲੈਣੀ ਨਾ ਲੈ। ਤੇਰੀ ਕਿਸਮਤ ਗੱਬਣ ਲਿਕੜੇ ਨਾ ਲਿਕੜੇ, ਤੈਂ ਲਵਾਈ ਐ
ਹਾਂ, ਮਹੀਨੇ ਦੇ ਵਿੱਚ ਨਾ ਰਹੀ। ਫੰਡਰ ਕਰਕੇ ਬਾਈ ਅੱਜ ਲੈਣੀ ਹੈ ਦੇਖ।
ਭਾਈ, ਤੇਰੀ ਅੱਗੇ ਕਿਸਮਤ ਝਗੜੂਗੀ।
ਹਾਂ।
ਤੂੰ ਦੱਸ ਦੇ ਇੰਨੇ ਲਾਉਣਾ, ਮੈਂ ਤਾਂ ਤੂੰ ਵੀ ਦੱਸ।
ਮੰਗਦਾ ਕੀ ਹੈ ਛੋਟੇ ਭਾਈ?
15,000।
15,000। 15,000 ਮੰਗਦਾ ਬਾਈ।
ਹਾਂ।
ਇਧਰ ਨੂੰ ਅੱਗੇ ਮੁੰਡੇ।